ਵੇਖੀ ਬੰਦਾ ਸਿੰਘ 14।
ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ। ਪਾਪੀ ਰੱਦੀ ਕਰ ਗਿਆ। ਮੋਦੀ ਮਾਮਾ ਮਰ ਗਿਆ। ਮੋਦੀ ਮਰ ਗਿਆ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ। ਖੇਤੀ ਕਾਨੂੰਨਾਂ ਨੂੰ ਵਾਪਸ ਲਓ। ਵਾਪਸ ਲਓ, ਵਾਪਸ ਲਓ। ਕਾਨੂੰਨਾਂ ਨੂੰ ਵਾਪਸ ਲਓ। ਵਾਪਸ ਲਓ, ਵਾਪਸ ਲਓ। ਖੇਤੀ ਕਾਲੇ ਕਾਨੂੰਨਾਂ ਨੂੰ ਵਾਪਸ ਲਓ। ਵਾਪਸ ਲਓ, ਵਾਪਸ ਲਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਬਾਹਰ ਬਾਹੂ ਥੋੜੇ ਵਿਖਾ ਕੇ ਪਾਈ। ਪਿੱਛੇ ਹੋ ਬੜਾ। ਵਿਖਾ ਕੇ ਪਾ। ਐਨੂੰ ਇੱਧਰ ਧਿਆਨ ਕਰ। ਆਹ ਹਾਰ ਵਾਲਾ ਤਾਂ ਬੰਦਾ ਵੱਡਾ ਲੱਭ ਲੈਣਾ ਏ।
ਬਣਾ ਕੇ ਉਹ ਲਿਆ ਤੇ ਵੱਡਾ ਕਿ ਨਹੀਂ ਆਉਣਾ?
ਬਣਾ ਕੇ ਉਹ ਲਿਆ।
ਮੋਦੀ ਸਰਕਾਰ ਹਾਏ ਹਾਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ। ਖੇਤੀ ਕਾਲੇ ਕਾਨੂੰਨਾਂ ਨੂੰ ਵਾਪਸ ਲਓ। ਵਾਪਸ ਲਓ, ਵਾਪਸ ਲਓ। ਖੇਤੀ ਕਾਲੇ ਕਾਨੂੰਨਾਂ ਨੂੰ ਵਾਪਸ ਲਓ। ਵਾਪਸ ਲਓ, ਵਾਪਸ ਲਓ। ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਖੇਤੀ ਕਾਲੇ ਕਾਨੂੰਨਾਂ ਨੂੰ ਵਾਪਸ ਲਓ। ਵਾਪਸ ਲਓ, ਵਾਪਸ ਲਓ। ਖੇਤੀ ਕਾਲੇ ਕਾਨੂੰਨਾਂ ਨੂੰ ਵਾਪਸ ਲਓ। ਵਾਪਸ ਲਓ, ਵਾਪਸ ਲਓ। ਕਿਸਾਨ ਮਜ਼ਦੂਰ ਅੰਦੋਲਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਅੰਦੋਲਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹਾਏ ਹਾਏ। ਮੋਦੀ ਸਰਕਾਰ ਹਾਏ ਹਾਏ। ਮੋਦੀ ਸਰਕਾਰ ਹਾਏ ਹਾਏ। ਮੋਦੀ ਸਰਕਾਰ ਹਾਏ ਹਾਏ। ਬੀਜੇਪੀ ਸਰਕਾਰ ਹਾਏ ਹਾਏ। ਮੋਦੀ ਸਰਕਾਰ ਮੁਰਦਾਬਾਦ। ਆ ਕੀ ਹੋਇਆ? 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 ਮੋਦੀ ਮਰਿਆ ਜਾਣ ਕੇ। ਮੋਦੀ ਮਰਿਆ ਜਾਣ ਕੇ। ਮੋਦੀ ਮਾਮਾ ਮਰ ਗਿਆ। ਮੋਦੀ ਮਾਮਾ ਮਰ ਗਿਆ। ਮੋਦੀ ਕਰ ਗਿਆ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਾ ਭਾਈ ਤੁਹਾਡੇ?
ਮੇਰਾ ਨਾਮ ਜਸਬੀਰ ਸੰਧੂ ਹੈ ਜੀ।
ਅੱਜ ਜਿਹੜਾ ਇਹ ਪ੍ਰੋਟੈਸਟ ਕਰ ਰਹੇ, ਕਿਸ ਕਾਰਨ ਲਈ ਕਰ ਰਹੇ ਜੀ?
ਪਿਛਲੇ ਕਾਫੀ ਚਿਰਾਂ ਤੋਂ ਮੋਦੀ ਸਰਕਾਰ ਨੇ ਜੋ ਸੰਸਦ ਦੇ ਵਿੱਚ ਤਿੰਨ ਕਾਨੂੰਨ ਲਿਆਂਦੇ ਹਨ, ਜੋ ਮਜ਼ਦੂਰਾਂ ਤੇ ਕਿਸਾਨਾਂ ਦੇ ਬਿਲਕੁਲ ਖਿਲਾਫ ਨੇ, ਉਹਨਾਂ ਕਾਲੇ ਕਾਨੂੰਨਾਂ ਨੂੰ ਲੈ ਕੇ ਜੋ ਪਿਛਲੇ 2-3 ਮਹੀਨਿਆਂ ਤੋਂ ਲਗਾਤਾਰ ਪ੍ਰੋਟੈਸਟ ਕਰਨ ਡਏ ਨੇ ਕਿਸਾਨ ਤੇ ਮਜ਼ਦੂਰ ਮਿਲ ਕੇ, ਜਿਨ੍ਹਾਂ ਨੇ 2 ਮਹੀਨੇ ਤਕਰੀਬਨ ਪੰਜਾਬ ਵਿੱਚ ਰੇਲਾਂ ਰੋਕੀਆਂ, ਆਖਰ ਦਿੱਲੀ ਚਲੋ ਦਾ ਨਾਅਰਾ ਦਿੱਤਾ ਤੇ ਹਰ ਪਾਰਟੀ, ਹਰ ਜਾਤ, ਹਰ ਮਜ਼ਹਬ, ਧਰਮਾਂ, ਜਾਤਾਂ, ਰਾਜਨੀਤੀਆਂ ਤੋਂ ਉੱਪਰ ਉੱਠ ਕੇ ਉਹਨਾਂ ਤਿੰਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਅਸੀਂ ਇਕਮੁੱਠ ਹੋਏ ਹਾਂ। ਅੱਜ ਉਹਨਾਂ ਨੇ 8 ਤਰੀਕ ਨੂੰ ਹਿੰਦੁਸਤਾਨ ਬੰਦ ਦਾ ਸੱਦਾ ਦਿੱਤਾ। ਅਸੀਂ ਮਸੀਹ ਭਾਈਚਾਰਾ ਪਿੰਡ ਘਰਿਆਲਾ ਤੋਂ ਉਹਨਾਂ ਦਾ ਪੁਰਜ਼ੋਰ ਸਮਰਥਨ ਕਰਦੇ ਹਾਂ ਤੇ ਮੋਦੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਮਜ਼ਦੂਰ ਤੇ ਕਿਸਾਨ ਮਾਰੂ ਬਿੱਲਾਂ ਨੂੰ ਜੇਕਰ ਰੱਦ ਨਾ ਕੀਤਾ, ਜਿੰਨਾ ਚਿਰ ਰੱਦ ਨਾ ਕੀਤਾ, ਅਸੀਂ ਤੁਹਾਡੇ ਖਿਲਾਫ ਨਾਅਰੇਬਾਜ਼ੀਆਂ ਤੇ ਪੁਤਲੇ ਤੁਹਾਡੇ ਸਾੜਦੇ ਰਵਾਂਗੇ।
ਭਾਈ ਤੁਹਾਡੇ?
ਸੇਵਾ ਸਿੰਘ।
ਅੱਜ ਜਿਹੜਾ ਇਹ ਪ੍ਰੋਟੈਸਟ ਕੀਤਾ ਗਿਆ ਈਸਾਈ ਭਾਈਚਾਰੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਜੋ ਹੋ ਰਿਹਾ ਜੀ, ਬਹੁਤ ਵਧੀਆ ਹੋ ਰਿਹਾ ਹੈ। ਸਾਰਾ ਸਿਰਫ ਮੋਦੀ ਦੇ ਖਿਲਾਫ ਆ। ਤਕਰੀਬਨ ਸਾਰੀਆਂ ਹੀ ਜਥੇਬੰਦੀਆਂ, ਰਾਜਨੀਤਿਕ ਸੰਸਥਾਵਾਂ, ਦੂਜੇ ਵੀ ਬਾਹਰਲੇ ਮੁਲਕਾਂ ਤੋਂ ਵੀ ਲੋਕੀ ਜਿਹੜੇ ਨੇ ਹੁਣ ਇਹ ਸੰਘਰਸ਼ ਦੀ ਹਮਾਇਤ ਕਰ ਰਹੇ ਆ। ਪਰ ਮੋਦੀ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ। ਉਹ ਗਰੀਬਾਂ ਨੂੰ, ਮਜ਼ਦੂਰਾਂ ਨੂੰ, ਜ਼ਿਮੀਂਦਾਰਾਂ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਆ। ਸੋ ਅਸੀਂ ਤਾਂ ਇਸ ਵਾਸਤੇ 8 ਤਰੀਕ ਦਾ ਬੰਦ ਦਾ ਨਾਅਰਾ ਦਿੱਤਾ, ਉਸ ਦੇ ਵਿੱਚ ਹਮਾਇਤ ਕਰਨ ਵਾਸਤੇ ਸਾਰੇ ਇਕੱਠੇ ਹੋਏ ਆ। ਤੇ ਅੱਗੇ ਤੋਂ ਮੋਦੀ ਸਰਕਾਰ ਨੂੰ ਇਹੋ ਹੀ ਅੱਜ ਕਰਾਂਗੇ ਕਿ ਇਹਨਾਂ ਲੋਕਾਂ ਦੀ ਜਿਹੜੀ ਇਹ ਗੱਲ ਸੁਣੋ ਤੇ ਇਹ ਜਿਹੜਾ ਆਪਣਾ ਸੰਘਰਸ਼ ਆ, ਇਸ ਨੂੰ ਕਿਸੇ ਦਾਅ ਲਾਓ। ਕੰਮ ਵਧਦਾ ਜਾ ਰਿਹਾ ਹੈ, ਵਾਧਾ ਵਾਧਾ ਹੋ ਸਕਦਾ ਹੈ ਕਿ ਮੋਦੀ ਸਾਹਿਬ ਨੂੰ ਪੁੱਠਾ ਵੀ ਪੈ ਜਾਵੇ। ਸੋ ਇਹੋ ਹੀ ਸਾਡੀਆਂ ਤਾਂ ਬੇਨਤੀਆਂ ਸਰਕਾਰ ਅੱਗੇ।
ਭਾਈ ਤੁਹਾਡੇ?
ਮੇਰਾ ਨਾਮ ਗਗਨ ਜੌਰਜ, ਘਰਿਆਲਾ।
ਅੱਜ ਜਿਹੜਾ ਤੁਸੀਂ ਪ੍ਰੋਟੈਸਟ ਕੀਤਾ, ਕਿਸ ਕਾਰਨ ਲਈ ਕੀਤਾ?
ਇਹ ਸਰ ਕਿ ਜੋ ਥ੍ਰੀ ਆਰਡੀਨੈਂਸਸ ਆਏ ਨੇ, ਉਹਨਾਂ ਦੇ ਖਿਲਾਫ ਹੈ। ਜੋ ਕਿਸਾਨ ਮਾਰੂ ਤਿੰਨ ਕਾਨੂੰਨ ਬਿੱਲ ਪਾਸ ਕੀਤੇ ਨੇ ਮੋਦੀ ਸਰਕਾਰ ਨੇ, ਉਹਦੇ ਖਿਲਾਫ ਅੱਜ ਸਾਡਾ ਘਰਿਆਲਾ ਪਿੰਡ ਦਾ ਮਸੀਹ ਭਾਈਚਾਰਾ ਅਤੇ ਇਸ ਪਿੰਡ ਦੇ ਜਿੰਨੇ ਵੀ ਸਾਡੇ ਹੋਰ ਅਹੁਦੇਦਾਰ ਭਰਾ ਨੇ, ਉਹ ਇਕੱਠੇ ਮਿਲ ਕੇ ਅਸੀਂ ਇਹਨਾਂ ਕਾਨੂੰਨਾਂ ਦਾ ਵਿਰੋਧ ਕਰਦੇ ਹਾਂ ਅਤੇ ਸਰਕਾਰ ਕੋਲੋਂ ਇਹੀ ਮੰਗ ਕਰਦੇ ਹਾਂ ਕਿ ਉਹ ਇਹਨਾਂ ਬਿੱਲਾਂ ਦੇ ਵਿੱਚ ਸੋਧ ਕਰੇ ਅਤੇ ਹਰ ਇੱਕ ਜਿਹੜਾ ਫੈਸਲਾ ਹੈ ਉਹ ਕਿਸਾਨ ਅਤੇ ਮਜ਼ਦੂਰ ਦੇ ਹੱਕ ਵਿੱਚ ਹੋਵੇ।
ਅੱਜ ਕੀ ਨਾਮ ਭਾਈ ਤੁਹਾਡਾ?
ਰੌਸ਼ਨ ਸਿੰਘ ਜੀ।
ਅੱਜ ਜਿਹੜਾ ਵਿਰੋਧ ਕੀਤਾ ਜਾ ਰਿਹਾ, ਕਿਸ ਕਾਰਨ ਨੂੰ ਲੈ ਕੇ ਜਿਹੜਾ ਕੀਤਾ?
ਇਹ ਆਪਾਂ ਨੂੰ ਸਭ ਨੂੰ ਪਤਾ ਹੀ ਆ, ਜਿੱਦਾਂ ਕਿ ਜੋ ਬਿੱਲ ਪਾਸ ਕੀਤੇ ਗਏ ਕਾਲੇ ਕਾਨੂੰਨ, ਅਸੀਂ ਉਹਦੇ ਵਿਰੁੱਧ ਅੱਜ ਮੋਦੀ ਸਾਹਿਬ ਦਾ, ਮੋਦੀ ਦਾ ਪੁਤਲਾ ਸਾੜਿਆ ਵਾ।
ਅਸੀਂ ਇਹ ਮੰਗ ਕਰਦੇ ਹਾਂ ਕਿ ਜਿੱਦਾਂ ਕਿ ਇਹਨੂੰ ਕਾਨੂੰਨਾਂ ਨੂੰ ਬੰਦ ਕੀਤਾ ਜਾਵੇ ਔਰ ਆਪਣੇ ਜਿਹੜੇ ਦਿੱਲੀ ਭਰਾ ਗਏ, ਕਿਸਾਨ ਭਰਾ, ਅਸੀਂ ਉਹਨਾਂ ਦੇ ਨਾਲ ਖਲੋਤੇ ਹਾਂ। ਉਹ ਉੱਥੇ ਕਰ ਰਹੇ ਆ ਆਪਣਾ ਸੰਘਰਸ਼, ਅਸੀਂ ਇੱਥੇ ਵੀ ਕਰ ਰਹੇ ਹਾਂ। ਅਸੀਂ ਵੀ ਇੱਥੇ ਵੀ ਉਹਨਾਂ ਦੇ ਨਾਲ ਖਲੋਤੇ ਹੈਗੇ ਆ ਤੇ ਬੇਨਤੀ ਆ ਸਾਰੇ ਭਰਾਵਾਂ ਨੂੰ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਸਾਡਾ ਸਹਿਯੋਗ ਪੂਰਾ ਇੱਥੇ ਦੇ ਰਹੇ ਹਾਂ ਤੇ ਬੇਨਤੀ ਆ ਕਿ ਆਪਦਾ ਵੀ ਪੂਰਾ ਯੋਗਦਾਨ।